ਅ, ਹੁਸ਼ਿਆਰਪੁਰ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਹਰ ਸਾਲ ਅ, ਸਰਬੱਤ ਦੇ ਭਲੇ ਦੇ ਲਈ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਆ ਔਰ ਮੈਂ ਸਮਝਦਾ ਕਿ ਬਹੁਤ ਹੀ ਅੱਛਾ ਉਪਰਾਲਾ ਹੈ ਔਰ ਖਾਸ ਤੌਰ ਤੇ ਅ, ਸਾਰਾ ਭਾਈਚਾਰਾ ਜਦੋਂ ਜੁੜ ਕੇ ਬੈਠਦਾ ਹੈ, ਜਿੱਥੇ ਭਾਈਚਾਰਕ ਸਾਂਝ ਵੱਧਦੀ ਹੈ, ਉੱਥੇ ਹੀ ਸਾਡੇ ਸਮਾਜ ਸੇਵਾ ਦੇ ਲਈ ਇੱਕ ਪ੍ਰੇਰਨਾ ਵੀ ਮਿਲਦੀ ਹੈ। ਸਾਡਾ ਜਿਹੜਾ ਐਸੋਸੀਏਸ਼ਨ ਹੈ, ਉਹ ਸਮਾਜ ਸੇਵਾ ਵੱਲ ਵੀ ਇੱਕ ਜਿਹੜਾ ਇੱਕ ਪੈਰ ਵਧਾਉਂਦੀ ਹੈ, ਇੱਕ ਕਦਮ ਵਧਾਉਂਦੀ ਹੈ। ਸੋ ਮੈਂ ਇਸ ਉਪਰਾਲੇ ਦੇ ਲਈ ਅ, ਪ੍ਰਧਾਨ ਜੀ ਨੂੰ, ਅ, ਤਮਾਮ ਮੈਂਬਰਸ਼ਿਪ ਮੈਂਬਰਸ ਨੂੰ, ਤੇ ਮੈਨੂੰ ਖੁਸ਼ੀ ਹੈ ਕਿ ਇਸ ਸਾਰੀ ਜਿਹੜੀ ਸਾਡੀ ਸ- ਸੰਗਠਨ ਹੈ, ਇਹ ਸੰਸਥਾ ਹੈ, ਇਹਦੇ ਦੇ ਕਰੀਬ ਸੌ ਦੇ ਕਰੀਬ ਮੈਂਬਰਸ ਨੇ। ਸੋ ਸਾਰੇ ਮੈਂਬਰ ਸਾਹਿਬਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਫੋਟੋਗ੍ਰਾਫਰ ਸਾਡਾ ਇੱਕ ਉਹ ਅੱਜ ਮੀਡੀਆ ਦੇ ਵਿੱਚ ਇੰਨਾ ਇੰਪੋਰਟੈਂਟ ਹਿੱਸਾ ਹੈ ਕਿ ਉਹਨਾਂ ਦੁਆਰਾ ਲਿਆ ਗਿਆ ਫੋਟੋਗ੍ਰਾਫਰ ਦੁਨੀਆ ਫੋਟੋਗ੍ਰਾਫ ਜਿਹੜਾ ਇਮੇਜ ਹੈ, ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਦਾ ਹੈ। ਸੋ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ ਕਿ ਸਾਡੀ ਜਿਹੜੀ ਇਹ ਐਸੋਸੀਏਸ਼ਨ ਹੈ, ਇਹ ਚੜ੍ਹਦੀ ਕਲਾ 'ਚ ਰਵੇ ਔਰ ਇਸੇ ਤਰ੍ਹਾਂ ਦੇ ਉਪਰਾਲੇ ਹਰ ਸਾਲ ਕਰਵਾਉਂਦੇ ਰਹਿਣ।
ਡਾਕਟਰ ਸਾਹਿਬ, ਸੀਐਮ ਦੀ ਸਿਹਤ ਕਿਹੋ ਜਿਹੀ ਹੈ? ਕੋਈ ਗੱਲ ਹੋਈ ਆ?
ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਭਗਵੰਤ ਮਾਨ ਜੀ, ਅ, ਉਹਨਾਂ ਦੀ ਸਿਹਤ ਜਿਹੜੀ ਆ ਉਹ ਸਥਿਰ ਹੈ। ਅ, ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਇੱਕ ਬ- ਕੋਈ ਬੈਕਟੀਰੀਅਲ ਇਨਫੈਕਸ਼ਨ ਹੈ, ਉਹ ਇਨਫੈਕਸ਼ਨ ਹੋਣ ਤੋਂ ਬਾਅਦ ਇਹ ਸਮੱਸਿਆ ਆਈ ਹੈ ਤੇ ਮੇਰਾ ਖਿਆਲ ਕਿ ਹਫ਼ਤਾ ਕੁ, ਜ਼ਿਆਦਾਤਰ ਮੈਕਸੀਮਮ ਹਫ਼ਤਾ ਕੁ ਲੱਗਦਾ ਹੈ ਤੇ ਉਹ ਠੀਕ ਹੋ ਜਾਣਗੇ ਔਰ ਬਿਲਕੁਲ ਸਥਿਰ ਹੈ। ਹਾਲਤ ਜਿਹੜੀ ਹੈ ਬਿਲਕੁਲ ਅ, ਬਿਲਕੁਲ ਠੀਕ ਨੇ ਔਰ ਜਲਦੀ ਅ, ਸੰਤੁਸ਼ਟ ਹੋਣ ਉਪਰੰਤ ਜਿਹੜੇ ਸਪੈਸ਼ਲਿਸਟ ਨੇ ਉਹ ਉਹਨਾਂ ਨੂੰ ਡਿਸਚਾਰਜ ਕਰ ਦੇਣਗੇ।
ਡਾਕਟਰ ਸਾਹਿਬ, ਇੱਕ ਰੂਮਰ ਬਹੁਤ ਫੈਲਿਆ ਹੋਇਆ ਕਿ ਸੀਐਮ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਵੇਗਾ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ, ਮੈਂ ਸਮਝਦਾ ਕਿ ਜਿਹੜਾ ਰਿਊਮਰਸ ਨੇ ਇਹ ਤਾਂ ਫੈਲਣ ਨੂੰ ਹੀ ਹੁੰਦੇ ਆ। ਸੋ ਰਿਊਮਰਸ ਜਿਹੜੇ ਉਹ ਫੈਲਦੇ ਰਹਿੰਦੇ ਆ, ਬਟ ਇਸ ਤਰ੍ਹਾਂ ਦਾ ਕੋਈ ਹਾਈ ਕਮਾਂਡ ਦਾ ਕੋਈ ਵਿਚਾਰ ਨਹੀਂ ਹੈ।
ਪੰਚਾਇਤੀ ਚੋਣਾਂ ਨੂੰ ਲੈ ਕੇ ਕਿਹੋ ਜਿਹੀ ਤਿਆਰੀ?
ਪੰਚਾਇਤੀ ਚੋਣਾਂ ਨੂੰ ਲੈ ਕੇ ਸਾਡੇ ਬਿਲਕੁਲ ਸਰਗਰਮੀਆਂ ਪੂਰੇ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀਆਂ ਔਰ ਸਾਡੀ ਇਹ ਕੋਸ਼ਿਸ਼ ਹੈ ਕਿ ਵਧੀਆ ਤਰੀਕੇ ਨਾਲ ਇਹ ਚੋਣਾਂ ਹੋਣ, ਇੱਕ ਲੋਕਤੰਤਰ ਤਰੀਕੇ ਨਾਲ, ਲੋਕਤਾਂਤਰਿਕ ਤਰੀਕੇ ਨਾਲ ਇਹ ਚੋਣਾਂ ਹੋਣ ਔਰ ਬਿਨਾਂ ਪੱਖਪਾਤ ਤੋਂ ਚੋਣਾਂ ਹੋਣ ਔਰ ਪਿੰਡਾਂ ਦੇ ਵਿੱਚ ਬਹੁਤ ਇੱਕ ਅ, ਲੋਕਤੰਤਰ ਦਾ ਮੇਲਾ ਜਿਹੜਾ ਹੈ ਉਹ, ਕਿਉਂਕਿ ਪ- ਜਿਹੜਾ ਪੰਚਾਇਤ ਆ ਇਹ ਸਭ ਤੋਂ ਮਜ਼ਬੂਤ ਮੈਂ ਸਮਝਦਾ ਕਿ ਸਾਡਾ ਬੇਸ ਹੈ, ਇੱਕ ਸਾਡੀ ਨੀਂਹ ਹੈ। ਸੋ ਪਿੰਡਾਂ ਦੇ ਵਿੱਚ ਬੜਾ ਅੱਛਾ ਮਾਹੌਲ ਹੈ ਔਰ ਬੜਾ ਅੱਛਾ ਅ, ਜਿਹੜਾ ਨਿਸ਼ਪਕਸ਼ ਤਰੀਕੇ ਦੇ ਨਾਲ ਜਿਹੜਾ ਅ, ਜਿਹੜੇ ਉਹ ਇਲੈਕਸ਼ਨ ਜਿਹੜੇ ਹੋ ਰਹੇ ਆ।